ਬੋਲੇ ਸੋ ਨਿਹਾਲ।
ਔਰ ਬਠਿੰਡਾ ਹਲਕਾ ਜ਼ਿਲ੍ਹੇ ਵੱਲੋਂ ਸਰਦਾਰ ਜਸ ਅਮਰਜੀਤ ਸਿੰਘ ਜੀ, ਮੁਕਤਸਰ ਤੋਂ ਜਿਹੜੀ ਇਕਾਈ ਉਹਦੇ ਪ੍ਰਧਾਨ ਸਰਜੀਤ ਸਿੰਘ ਜੀ ਬਠਿੰਡਾ ਹਲਕਾ ਜੀ, ਥੱਲੇ ਜਾ ਕੇ ਜਿੱਥੇ ਡਿਸਪੈਂਸਰੀ ਬਣੀ ਹੈ ਉੱਥੇ ਆਪਾਂ।
ਬੋਲੇ ਸੋ ਨਿਹਾਲ।
ਬਠਿੰਡਾ ਡਿਸਟ੍ਰਿਕਟ ਦੀ ਗੱਲ ਕਰੀਏ ਤੇ ਤਕਰੀਬਨ ਸਾਡੀਆਂ ਇੱਥੇ ਛੇ ਲੈਬੋਰਟਰੀਜ਼ ਆਲਰੇਡੀ ਚੱਲ ਰਹੀਆਂ ਨੇ ਤੇ ਤਿੰਨ ਕੁਲੈਕਸ਼ਨ ਸੈਂਟਰ ਚੱਲ ਰਹੇ ਨੇ। ਅੱਜ ਸ਼ਹੀਦ ਭਾਈ ਮਤੀ ਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕੁਲੈਕਸ਼ਨ ਸੈਂਟਰ ਖੋਲ੍ਹਿਆ ਗਿਆ, ਸੋ ਅੱਜ ਉਹ ਉਹਦਾ ਇੱਕ ਉਦਘਾਟਨ ਕੀਤਾ ਗਿਆ। ਬੜਾ ਅੱਛਾ ਰਿਸਪੌਂਸ ਮਿਲ ਰਿਹਾ ਤੇ ਇਨ ਫਿਊਚਰ ਆਲਸੋ ਅਸੀਂ ਤਕਰੀਬਨ ਪੰਜ ਸਾਡੀਆਂ ਹੋਰ ਲੈਬੋਰਟਰੀਆਂ ਜਿਹੜੀਆਂ ਨੇ, ਉਹ ਅਸੀਂ ਦਿੱਤੀਆਂ ਨੇ, ਜਿਹੜੀ ਸਾਡੇ ਕੋਲ ਰਿਕੁਐਸਟ ਆ ਚੁੱਕੀ ਹੈ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਹੀ। ਸੋ ਟੋਟਲ ਮਿਲਾ ਕੇ ਕੁਲੈਕਸ਼ਨ ਸੈਂਟਰ ਤੇ ਜਿਹੜੀਆਂ ਸਾਡੀਆਂ ਫੁੱਲ ਲੈਬਸ ਹੈਗੀਆਂ ਨੇ, ਤਕਰੀਬਨ ਅਠਾਰਾਂ ਤੋਂ ਲੈ ਕੇ ਵੀਹ ਦੀ ਗਿਣਤੀ ਜਿਹੜੀ ਹੈ ਸਿਰਫ ਇੱਥੇ ਸਿਰਫ ਬਠਿੰਡਾ ਡਿਸਟ੍ਰਿਕਟ ਹੋ ਜਾਏਗੀ। ਸੋ ਮਹਾਰਾਸ਼ਟਰ ਤੱਕ ਅਸੀਂ ਇੱਕ ਸਾਨੂੰ ਰਿਕੁਐਸਟ ਆਈ ਸੀ ਹੁਣ ਮਹਾਰਾਸ਼ਟਰ ਫਿਲਮ ਇੰਡਸਟਰੀ ਦੀ। ਤੇ ਅਸੀਂ ਸਾਰੇ ਜਾਣਦੇ ਹਾਂ ਕਿ ਫਿਲਮ ਇੰਡਸਟਰੀ ਬੜੀ ਅਮੀਰ ਹੈ, ਬੜਾ ਪੈਸਾ ਉਹਨਾਂ ਕੋਲ, ਲੇਕਿਨ ਉਹ ਚੰਦ ਬੰਦਿਆਂ ਕੋਲ ਹੀ ਪੈਸਾ ਹੈ, ਸਾਰਿਆਂ ਕੋਲ ਨਹੀਂ ਹੈ। ਜਦੋਂ ਮੈਨੂੰ ਇਹ ਨਿਊਜ਼ ਪਤਾ ਲੱਗੀ ਕਿ ਉੱਥੋਂ ਉਹਨਾਂ ਨੇ ਕੰਟੈਕਟ ਕੀਤਾ ਕਿ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਬੰਦਾ ਇਹੋ ਜਿਹਾ ਫਿਲਮ ਇੰਡਸਟਰੀ ਵਿੱਚ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੈ, ਤੇ ਇਲਾਜ ਤਾਂ ਖੈਰ ਕੀ ਕਰਾਉਣਾ ਹੈ। ਸੋ ਉੱਥੋਂ ਫਿਰ ਕੁਝ ਵੀਲਚੇਅਰਾਂ ਦੀ ਕਾਫੀ ਜ਼ਿਆਦਾ ਗਿਣਤੀ ਵਿੱਚ ਆਈ ਤੇ ਟੈਸਟ ਵਾਸਤੇ ਆਈ ਕਿ ਟੈਸਟ ਕਰਾਏ ਜਾਣ, ਕੁਝ ਪੈਨਸ਼ਨਾਂ ਵਾਸਤੇ ਆਈ ਕਿ ਜਿਹੜੇ ਇਹੋ ਜਿਹੇ ਐਕਟਰ ਨੇ ਜਿਹੜੇ ਕਿ ਜਦੋਂ ਟਾਈਮ ਸੀ ਅੱਛਾ ਉਹਨਾਂ ਨੇ ਪੈਸਾ ਕਮਾਇਆ, ਲੇਕਿਨ ਅੱਜ ਉਹ ਭੁੱਖੇ ਮਰ ਰਹੇ ਆ।
ਸੋ ਉਹਨਾਂ ਵਾਸਤੇ ਵੀ ਅਸੀਂ ਚਾਰ ਲੈਬੋਰਟਰੀ ਜਿਹੜੀਆਂ, ਉਹ ਵੀ ਅਸੀਂ ਅਗਲੇ ਮਹੀਨੇ ਤੋਂ ਸ਼ੁਰੂ ਕਰ ਰਹੇ ਹਾਂ, ਉਹ ਖੋਲ੍ਹਣ ਜਾ ਰਹੇ ਹਾਂ।
ਪੂਰੇ ਦੇਸ਼ ਭਰ ਵਿੱਚ ਕਿੰਨੀਆਂ ਖੁੱਲ੍ਹ ਗਈਆਂ ਜੀ?
ਦੇਖੋ, ਐਜ਼ ਏ ਸਾਡਾ ਟੀਚਾ ਡੇਢ ਸੌ ਦਾ ਹੈ, ਜਿਹ 'ਚ ਅਸੀਂ ਬਾਰਾਂ ਸਟੇਟਾਂ ਜਿਹੜੀਆਂ ਅਸੀਂ ਕਵਰ ਕਰ ਰਹੇ ਹਾਂ। ਇਸ ਤੋਂ ਅੱਗੇ ਵੱਧਦਾ ਹੀ ਜਾ ਰਿਹਾ ਸਾਰਾ ਇਹ। ਮੇਰੀ ਕੋਸ਼ਿਸ਼ ਇਹ ਹੈ ਕਿ ਜਿੱਦਾਂ ਪੰਜਾਬ 'ਚ ਅਸੀਂ ਕੀਤਾ ਕਿ ਹਰ ਵੀਹ ਪੱਚੀ ਕਿਲੋਮੀਟਰ ਬਾਅਦ ਸਾਡੀਆਂ ਲੈਬੋਰਟਰੀਜ਼ ਹੈਗੀਆਂ ਨੇ। ਜਿਸ ਤਰ੍ਹਾਂ ਅਸੀਂ ਪਹਿਲਾਂ ਸ਼ੁਰੂ ਕੀਤਾ ਸੀ ਕਿ ਸਾਡੇ ਡਾਇਲਸਿਸ ਸੈਂਟਰ ਅਸੀਂ ਖੋਲ੍ਹਣੇ ਸ਼ੁਰੂ ਕੀਤੇ ਸੀਗੇ, ਕੋਈ ਦੋ ਸੌ ਚਾਲੀ ਦੇ ਕਰੀਬ ਸਾਡੀਆਂ ਡਾਇਲਸਿਸ ਮਸ਼ੀਨਾਂ ਲੱਗੀਆਂ ਹੋਈਆਂ ਨੇ। ਉਹ ਸੀ ਉਹ ਮੈਂ ਇਹ ਚਾਹਿਆ ਸੀ ਵੀ ਜਿੱਦਾਂ ਪਹਿਲਾਂ ਸੌ ਕਿਲੋਮੀਟਰ 'ਤੇ ਆਉਣਾ ਪੈਂਦਾ ਸੀ ਲੋਕਾਂ ਨੂੰ ਡਾਇਲਸਿਸ ਕਰਾਉਣ ਲਈ, ਅਸੀਂ ਇਹਦਾ ਏਰੀਆ ਘਟਾ ਕੇ ਅਸੀਂ ਵੀਹ ਪੱਚੀ ਕਿਲੋਮੀਟਰ ਦਾ ਏਰੀਆ ਐਸੇ ਕਰਤਾ ਹੈ। ਹਰ ਵੀਹ ਪੱਚੀ ਕਿਲੋਮੀਟਰ ਤੁਹਾਨੂੰ ਡਾਇਲਸਿਸ ਹੋ ਜਾਂਦਾ। ਇਸੇ ਤਰ੍ਹਾਂ ਸਾਡੀਆਂ ਲੈਬੋਰਟਰੀਆਂ ਦਾ ਵੀ ਇਹੀ ਹੈ ਕਿ ਲੈਬੋਰਟਰੀਆਂ ਅਸੀਂ ਤਕਰੀਬਨ ਕਵਰ ਕਰ ਚੁੱਕੇ ਹਾਂ ਤੇ ਹੁਣ ਬਾਕੀ ਦੀਆਂ ਸਟੇਟਾਂ ਵਾਲੇ ਪਾਸੇ ਵੀ ਵੱਧ ਰਹੇ ਹਾਂ ਅਸੀਂ।
ਸਰ ਸਰ ਮਕਸਦ ਕੀ ਆ? ਬਹੁਤ ਸਾਰੇ ਕਾਰਪੋਰੇਟ ਨੇ, ਬਹੁਤ ਹੋਰ ਵੀ ਅਮੀਰ ਲੋਕ ਨੇ, ਤੁਸੀਂ ਕਿਵੇਂ ਸੋਚਿਆ ਵੀ ਇਸ ਕੰਮ ਨੂੰ ਸ਼ੁਰੂ ਕਰਨਾ ਚਾਹੀਦਾ?
ਦੇਖੋ, ਜਦੋਂ ਜਿਨ੍ਹਾਂ ਦਿਨਾਂ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਤਾਰਾਂ ਭਾਰਤੀਆਂ ਨੂੰ ਫਾਂਸੀ ਸਜ਼ਾ ਹੋ ਗਈ ਸੀ, ਦੋ ਹਜ਼ਾਰ ਦਸ ਦੀ ਗੱਲ ਹੈ, ਔਰ ਉਦੋਂ ਬਹੁਤ ਪੈਸਾ ਦੇਣਾ ਪਿਆ ਸੀ, ਬਲੱਡ ਮਨੀ ਦੇ ਕੇ ਅਸੀਂ ਉਹਨਾਂ ਦੀ ਫਾਂਸੀ ਮਾਫ਼ ਕਰਾ ਕੇ ਲੈ ਕੇ ਆਇਆ ਸੀ ਮੈਂ। ਉਹਨਾਂ ਦੀ ਗਿਣਤੀ ਵੱਧਦੀ ਵੱਧਦੀ ਤਕਰੀਬਨ ਇੱਕ ਸੌ ਬਤਾਲੀ ਲੋਕਾਂ ਦੀ ਫਾਂਸੀ ਹੁਣ ਤੱਕ ਮਾਫ਼ ਹੋ ਚੁੱਕੀ ਹੈ। ਜਦੋਂ ਪਿੰਡਾਂ ਜਾਣ ਦਾ ਮੌਕਾ ਮਿਲਿਆ ਤੇ ਉਦੋਂ ਸਾਡਾ ਥੋੜ੍ਹਾ ਜਿਹਾ ਇੱਕਦਮ ਹਿਲਾਵਟ ਜਿਹੀ ਹੋਈ, ਮਤਲਬ ਕਿ ਨਾ ਸਰੀਰ ਜਿੱਦਾਂ ਕਹਿੰਦੇ ਨੇ ਕਿ ਹਿਲ ਜਾਂਦਾ ਬੰਦਾ ਇੱਕ ਵਾਰੀ ਕਿ ਯਾਰ ਅਸੀਂ ਤਾਂ ਆਪਣਾ ਇੰਜੋਏ ਕਰ ਰਹੇ ਹਾਂ, ਬਿਜ਼ਨਸ ਸਾਡੇ ਚੱਲ ਰਹੇ ਨੇ, ਲੇਕਿਨ ਪਿੰਡਾਂ 'ਚ ਇੰਨੀ ਬੁਰੀ ਹਾਲਤ ਹੈ, ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ, ਕੋਈ ਇਲਾਜ ਨਹੀਂ ਕਰਾ ਰਿਹਾ, ਕੋਈ ਟੈਸਟ ਨਹੀਂ ਕਰਾ ਰਿਹਾ, ਲੋਕੀ ਉਸ ਤਰ੍ਹਾਂ ਹੀ ਮਰੀ ਜਾ ਰਹੇ ਨੇ, ਅੱਖਾਂ ਤੋਂ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ। ਫਿਰ ਅਸੀਂ ਜਿਹੜੇ ਪੰਜ ਸੱਤ ਮੇਨ ਪ੍ਰੋਜੈਕਟ ਸੀ ਸਾਡੇ, ਉਹ ਅਸੀਂ ਪਹਿਲਾਂ ਸ਼ੁਰੂ ਕੀਤੇ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਅੱਖਾਂ ਦੇ ਕੈਂਪ, ਹੁਣ ਤੱਕ ਸਾਡੇ ਤਕਰੀਬਨ ਛੇ ਸੌ ਸੱਤਰ ਦੇ ਕਰੀਬ ਸਾਡੇ ਕੈਂਪ ਲੱਗ ਚੁੱਕੇ ਨੇ ਔਰ ਸਵਾ ਲੱਖ ਤੋਂ ਉੱਤੇ ਜਿਹੜੇ ਅੱਖਾਂ ਦੇ ਆਪਰੇਸ਼ਨ ਕਰਕੇ ਅਸੀਂ ਲੈਂਸ ਫ੍ਰੀ ਪਾ ਚੁੱਕੇ ਹਾਂ। ਫਿਰ ਡਾਇਲਸਿਸ ਸੈਂਟਰ ਹੋ ਗਿਆ। ਤੇ ਇਸ ਤਰੀਕੇ ਨਾਲ ਲੈਬੋਰਟਰੀ ਦੀ ਲੋੜ ਮੈਂ ਜ਼ਰੂਰ ਸਮਝੀ ਕਿ ਇਹ ਜਿਹੜੀਆਂ ਲੈਬਸ ਇਹ ਖੋਲ੍ਹੀਆਂ ਜਾਣ। ਤਕਰੀਬਨ ਇੱਕ ਲੱਖ ਪੇਸ਼ੈਂਟ ਹਰ ਸਾਲ ਹਰ ਮਹੀਨੇ ਸਾਡੀਆਂ ਲੈਬੋਰਟਰੀਆਂ ਦਾ ਫਾਇਦਾ ਉਠਾ ਰਿਹਾ। ਪਿਛਲੇ ਸਾਲ ਸਾਡੀ ਜਿਹੜੀ ਕੈਲਕੂਲੇਸ਼ਨ ਸੀ, ਅਸੀਂ ਬਾਰਾਂ ਲੱਖ ਪੇਸ਼ੈਂਟ ਨੇ ਫਾਇਦਾ ਉਠਾਇਆ ਇਹਨਾਂ ਰੇਟਾਂ 'ਤੇ। ਉਹ ਰੇਟ ਤੁਸੀਂ ਦੇਖੇ ਹੋਣਗੇ, ਮਾਰਕੀਟ ਨਾਲੋਂ ਦਸ ਪਰਸੈਂਟ 'ਤੇ ਹੈ। ਕਿਤੇ ਵੀ ਪੂਰੇ ਦੇਖ ਲਓ ਤੁਸੀਂ, ਇੰਡੀਆ 'ਚ ਦੇਖ ਲਓ, ਤੁਹਾਡੀ ਵੀਹ ਰੁਪਏ 'ਚ ਈ ਸੀ ਜੀ ਕਿਤੇ ਨਹੀਂ ਹੁੰਦੀ। ਸਾਡੇ ਹਰ ਸੈਂਟਰ 'ਚ ਈ ਸੀ ਜੀ ਵੀਹ ਰੁਪਏ 'ਚ ਹੈ। ਕੁਛ ਟੈਸਟ ਅਸੀਂ ਫ੍ਰੀ ਕਰਦੇ ਹਾਂ, ਬਾਕੀ ਟੈਸਟ ਵੀ ਜੇ ਕੋਈ ਜਿੱਦਾਂ ਬੋਡੀ ਦੇ ਫੁੱਲ ਟੈਸਟ ਨੇ, ਸਾਢੇ ਤਿੰਨ ਚਾਰ ਹਜ਼ਾਰ ਜਿਹੜਾ ਟੈਸਟ ਹੁੰਦਾ, ਸਾਡਾ ਤਿੰਨ ਸੌ ਵੀਹ ਤਿੰਨ ਸੌ ਵੀਹ ਜਾਂ ਤਿੰਨ ਸੌ ਪੰਜਾਹ ਰੁਪਏ 'ਚ ਟੈਸਟ ਕੀਤੇ ਜਾਂਦੇ ਨੇ। ਸੋ ਮਕਸਦ ਸਾਡਾ ਸਿਰਫ ਇਹੀ ਹੈ ਕਿ ਜਿਹੜਾ ਉਹ ਗਰੀਬ ਪੇਸ਼ੈਂਟ ਜਿਹੜਾ ਇਲਾਜ ਨਹੀਂ ਕਰਾ ਸਕਦਾ, ਟੈਸਟ ਨਹੀਂ ਕਰਾ ਸਕਦਾ, ਉਹ ਸਾਡੀਆਂ ਲੈਬੋਰਟਰੀ 'ਚੋਂ ਟੈਸਟ ਕਰਾਵੇ, ਉਸ ਤੋਂ ਬਾਅਦ ਫਾਰਮ ਭਰੇ ਤੇ ਅਸੀਂ ਫਿਰ ਅਸੀਂ ਮੈਡੀਕਲ ਹੈਲਪ ਵੀ ਕਰਦੇ ਹਾਂ, ਮੈਡੀਕਲ ਪੈਨਸ਼ਨ ਵੀ ਲਾਉਂਦੇ ਹਾਂ। ਕਿਸੇ ਨੂੰ ਮੰਥਲੀ ਮੈਡੀਸਨ ਚਾਹੀਦੀ ਹੈ, ਉਹਦੀ ਪੈਨਸ਼ਨ, ਤੇ ਜਾਂ ਫਿਰ ਕਿਸੇ ਨੇ ਵਨ ਟਾਈਮ ਕੋਈ ਆਪਰੇਸ਼ਨ ਕਰਾਉਣਾ, ਚਾਹੇ ਕੋਈ ਵੀ ਆਪਰੇਸ਼ਨ ਆਪਰੇਟ ਕਰਨਾ ਹੋਵੇ, ਤੇ ਉਹਦੇ 'ਤੇ ਅਸੀਂ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਸਾਡੀ ਰਾਸ਼ੀ ਹੈ ਇੱਕ ਪੇਸ਼ੈਂਟ ਦੇ ਜਿਹੜੀ ਅਸੀਂ ਉਹਨਾਂ ਨੂੰ ਦਿੰਦੇ ਹਾਂ। ਸੋ ਮੈਡੀਕਲ ਫੈਸਿਲਿਟੀ ਅਸੀਂ ਕਾਫੀ ਜਿਹੜੀ ਹੈ ਉਹ 'ਤੇ ਜ਼ਿਆਦਾ ਜ਼ੋਰ ਲਾਇਆ ਹੋਇਆ ਅੱਜ, ਕਿਉਂਕਿ ਮੈਡੀਕਲ ਦਾ ਅਸੀਂ ਆਏ ਹਾਂ ਲੈਬੋਰਟਰੀ, ਅਸੀਂ ਮੈਡੀਕਲ 'ਤੇ ਜ਼ਿਆਦਾ ਗੱਲ ਕਰਾਂਗੇ। ਅਦਰਵਾਈਜ਼ ਸਾਡਾ ਸਿੱਖਿਆ ਦੇ ਉੱਤੇ ਸਾਡਾ ਬਹੁਤ ਜ਼ਿਆਦਾ ਅਸੀਂ ਕੰਮ ਕਰ ਰਹੇ ਹਾਂ ਜੀ। ਕਈ ਸਾਡੇ ਬੱਤੀ ਤੇਤੀ ਪ੍ਰੋਜੈਕਟ ਨੇ ਜਿਹੜੇ ਅਸੀਂ ਕਰ ਰਹੇ ਹਾਂ ਇਸ। ਤੇ ਇੱਕ ਵਾਰੀ
ਜਿਸ ਤਰ੍ਹਾਂ ਅਹ, ਗੰਭੀਰ ਬਿਮਾਰੀ ਆ ਕੋਈ, ਲੈਬੋਰਟਰੀ ਤੋਂ ਟੈਸਟ ਕਰਾਉਂਦਾ ਆ ਜਾਂਦੀ ਆ, ਫਿਰ ਉਹਦਾ ਕੋਈ ਇਲਾਜ ਵਗੈਰਾ ਵੀ ਕੀਤਾ ਜਾਂਦਾ?
ਮੈਂ ਉਹੀ ਦੱਸ ਕੇ ਹਟਿਆ ਜੀ ਕਿ ਉਹਦਾ ਜਿਹੜਾ ਇਲਾਜ ਹੈਗਾ ਨਾ, ਸਾਡੇ ਡਾਕਟਰ ਬੈਠੇ ਹੋਏ ਆ ਟਰਸਟ ਦੇ ਵਿੱਚ, ਉੱਥੇ ਹੈੱਡ ਆਫਿਸ ਦੇ ਵਿੱਚ। ਉਹ ਬੰਦਾ ਉੱਥੇ ਆਏਗਾ, ਫਾਰਮ ਭਰੇਗਾ ਤੇ ਉਹਦੇ ਇਲਾਜ ਲਈ ਆਪਾਂ ਜਿਹੜਾ ਪੂਰਾ ਜੋ ਵੀ ਕਰ ਸਕਦੇ ਹਾਂ ਅਸੀਂ, ਜਿਹੜੀ ਮੈਡੀਸਨ ਤੇ ਮੈਡੀਸਨ ਦਿੰਦੇ ਹਾਂ ਮੰਥਲੀ ਬੇਸ 'ਤੇ, ਉਹਦੀ ਅਸੀਂ ਪੈਨਸ਼ਨ ਲਾ ਦਿੰਦੇ ਹਾਂ। ਕਿਸੇ ਨੂੰ ਇੱਕ ਹਜ਼ਾਰ ਦੀ ਦਵਾਈ, ਕਿਸੇ ਨੂੰ ਦੋ ਹਜ਼ਾਰ ਦੀ, ਕਿਸੇ ਨੂੰ ਪੰਜ ਪੰਜ ਹਜ਼ਾਰ ਦੀ ਦਵਾਈ ਹਰ ਮਹੀਨੇ ਦਿੱਤੀ ਜਾਂਦੀ ਹੈ। ਸੋ ਉਹ ਅਸੀਂ ਦਿੰਦੇ ਹਾਂ। ਸੋ ਅੱਜ ਅਸੀਂ ਇੱਥੇ ਹਾਂ ਤੇ ਹੁਣ ਇਸ ਤੋਂ ਪਹਿਲਾਂ ਅੱਜ ਅਸੀਂ ਜਦੋਂ ਸਵੇਰੇ ਚੱਲੇ ਹਾਂ ਪਟਿਆਲੇ ਤੋਂ, ਅਸੀਂ ਚੋਕੇ ਹੋ ਗਿਆ, ਮਲਿਆਨੀ ਹੋ ਗਿਆ ਤੇ ਮਹਿਰਾਜ, ਇਹ ਤਿੰਨਾਂ ਤੇ ਅਸੀਂ ਅੱਜ ਲੈਬੋਰਟਰੀਜ਼ ਖੋਲ੍ਹ ਕੇ ਆਏ ਹਾਂ, ਚੌਥਾ ਕਲੈਕਸ਼ਨ ਸੈਂਟਰ ਦਾ। ਇਸ ਤੋਂ ਬਾਅਦ ਅਸੀਂ ਹੁਣ ਬੀਕਾਨੇਰ ਜਾ ਰਹੇ ਹਾਂ ਤੇ ਕੱਲ੍ਹ ਸਾਡੀਆਂ ਰਾਜਸਥਾਨ ਵਿੱਚ ਦੀਆਂ ਸਾਡੀਆਂ ਦੋ ਲੈਬੋਰਟਰੀਜ਼ ਹੈਗੀਆਂ ਨੇ, ਉਹ ਵੀ ਖੋਲ੍ਹ ਕੇ ਆ ਰਹੇ ਹਾਂ।
ਸਰ, ਇਸੇ ਸਵਾਲ ਨਾਲ ਇੱਕ ਰਿਲੇਟਡ ਛੋਟੀ ਜਿਹੀ ਕੁਐਰੀ ਕਿ ਫਰਜ਼ ਕਰੋ ਜਿਸ ਤਰ੍ਹਾਂ ਹੁਣ ਟੈਸਟ ਹੋ ਜਾਂਦੇ ਨੇ ਕੋਈ ਗਰੀਬ ਪੇਸ਼ੈਂਟ, ਤਾਂ ਇੱਥੇ ਬਠਿੰਡੇ ਵਿੱਚ ਤੁਹਾਡਾ ਕੰਟੈਕਟ ਕੌਣ ਹੈ ਜਿਹਨੂੰ ਉਹ ਗਰੀਬ ਪੇਸ਼ੈਂਟ ਕੰਟੈਕਟ ਫਾਰਮ ਭਰਾਉਣ?
ਜੀ ਜੀ ਬਠਿੰਡਾ ਵਿੱਚ ਸਾਡੇ ਬਰਾੜ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ, ਸਾਡੀ ਬੜੀ ਅੱਛੀ ਟੀਮ ਇੱਥੇ ਆਈ ਹੋਈ ਹੈ, ਮੁਕਤਸਰ ਸਾਹਿਬ 'ਤੇ ਆਈ ਹੈ।
ਠੀਕ
ਸਾਡਾ ਪੰਜਾਬ ਦੇ ਵਿੱਚ ਸਾਡੀਆਂ ਤੀਹ ਆਫਿਸ ਨੇ ਸਾਡੇ, ਔਰ ਤਕਰੀਬਨ ਸਾਡਾ ਇੱਕ ਹਜ਼ਾਰ ਤੋਂ ਉੱਤੇ ਮੈਂਬਰ ਸਿਰਫ ਪੰਜਾਬ ਦੇ ਵਿੱਚ ਹੀ ਹੈਗਾ।
ਠੀਕ
ਜਦੋਂ ਵੀ ਹੋਵੇ ਇਹਨਾਂ ਕੋਲ ਫਾਰਮ ਭਰੇ ਹੋਏ ਨੇ, ਇਹਨਾਂ ਨੂੰ ਫਾਰਮ ਦਿਓ ਭਰ ਕੇ, ਇਹ ਫਾਰਮ ਇੱਥੋਂ ਰਿਕਮੈਂਡ ਕਰਕੇ ਸਾਨੂੰ ਹੈੱਡ ਆਫਿਸ ਆਉਣਗੇ। ਉੱਥੇ ਸਾਡੇ ਡਾਕਟਰ ਬੈਠੇ ਨੇ, ਸਾਡੀ ਟੀਮਾਂ ਹੈਗੀਆਂ ਪੂਰੀਆਂ, ਉਹ ਦੇਖ ਕੇ ਤੇ ਕੋਸ਼ਿਸ਼ ਸਾਡੀ ਹੁੰਦੀ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੇ ਕਿਸੇ ਦੀ ਪੈਨਸ਼ਨ ਲਾਉਣੀ ਹੈ ਜਾਂ ਕੋਈ ਮੈਡੀਕਲ ਹੈਲਪ ਦੇਣੀ ਹੈ, ਉਹ ਦਿੱਤੀ ਜਾਵੇ। ਤੇ ਜੇ ਕੋਈ ਇਹੋ ਜਿਹਾ ਪੇਸ਼ੈਂਟ ਹੈ ਕਿਸੇ ਨੇ ਆਪਰੇਟ ਕਰਨਾ, ਤਾਂ ਉਹਦਾ ਇਮੀਡੀਏਟਲੀ ਜਿਹੜੀ ਅਸੀਂ ਜਿੰਨੀ ਹੈਲਪ ਦਿਆਂਗੇ ਅਸੀਂ ਹੈਲਪ ਕਰ ਦਿੰਦੇ ਹਾਂ।
ਸਰ, ਕੁਛ ਕੁਛ ਕੁ ਫਾਰਮ ਦੋ ਚਾਰ ਇੱਥੇ ਜਿਹੜਾ ਤੁਹਾਡੀ ਸੈਂਟਰ ਕਲੈਕਸ਼ਨ ਇੱਥੇ ਪ੍ਰੋਵਾਈਡ ਕਰ।
ਸਾਡੀ ਟੀਮ ਤੁਹਾਨੂੰ ਸਾਡੀ ਟੀਮ ਤੁਹਾਨੂੰ ਦੇ ਦੇਗੀ, ਅਸੀਂ ਤੁਹਾਨੂੰ ਅਸੀਂ ਤੁਹਾਨੂੰ WhatsApp ਕਰ ਦਿਆਂਗੇ। ਤੁਹਾਡੇ WhatsApp 'ਤੇ ਸਾਡੇ ਫਾਰਮ ਸਾਰੇ ਹੈਗੇ ਨੇ, ਐਜੂਕੇਸ਼ਨ ਫਾਰਮ ਹੈਗੇ ਨੇ ਸਾਡੇ, ਵਿਡੋ ਪੈਨਸ਼ਨ ਸਕੀਮ ਹੈ, ਮੈਡੀਕਲ ਪੈਨਸ਼ਨ ਸਕੀਮ ਹੈ, ਸੋ ਘਰ ਬਣਾਉਣ ਦੀ ਸਕੀਮ ਹੈ।
ਠੀਕ ਹੈ, ਵੈਰੀ ਗੁੱਡ।
ਸੋ ਕਾਫੀ ਸਾਡੇ ਫਾਰਮ ਨੇ ਔਨਲਾਈਨ ਹੈਗੇ ਨੇ ਸਾਡੇ। ਤੁਸੀਂ ਵੈਸੇ ਵੀ ਜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਔਨਲਾਈਨ ਜਾਓਗੇ ਤੇ ਉੱਥੋਂ ਤੁਸੀਂ ਫਾਰਮ ਸਾਡੇ ਡਾਊਨਲੋਡ ਕਰ ਸਕਦੇ ਹੋ।
ਠੀਕ,
ਅਦਰਵਾਈਜ਼ ਇੱਥੋਂ ਦੀ ਟੀਮ ਨੂੰ ਫਾਰਮ ਦਿਓ ਤੇ ਉਹ 'ਤੇ ਉਸੇ ਵੇਲੇ ਭਰ ਕੇ ਸਾਡੇ ਹੈੱਡ ਆਫਿਸ ਭੇਜਣਗੇ। ਤੇ ਜੇ ਨਹੀਂ ਵੀ ਕਿਸੇ ਪਾਸੋਂ ਹੁੰਦਾ, ਜੇ ਕਰਦਾ ਕੋਈ ਵੀ ਪੰਜਾਬ ਦੇ ਵਿੱਚ, ਤੁਸੀਂ ਸਿੰਪਲੀ ਜਿਹੜਾ ਇੱਕ ਨੰਬਰ ਹੈ, ਮੈਂ ਦੱਸਦਾ, zero one seven five two two eight four one double seven, ਉੱਥੇ ਫੋਨ ਕਰਕੇ ਜਿਸ ਡਿਸਟ੍ਰਿਕਟ ਤੋਂ ਤੁਸੀਂ ਬੋਲ ਰਹੇ ਹੋ ਉਹ ਡਿਸਟ੍ਰਿਕਟ ਨੂੰ ਪੁੱਛੋ ਵੀ ਇੱਥੋਂ ਫੋਨ ਕਰੋ, ਸਾਨੂੰ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਦਾ ਨੰਬਰ ਦੇ ਦਿਓ। ਉੱਥੋਂ ਨੰਬਰ ਲੈ ਲਓ ਉਹਨਾਂ ਕੋਲੋਂ, ਜਾਂ ਉਹਨਾਂ ਨੂੰ ਕਹਿ ਦਿਓ ਕਿ ਅਸੀਂ ਆਹ ਹੈਲਪ ਲੈਣੀ ਹੈ, ਸਾਨੂੰ ਫਾਰਮ ਭੇਜਿਆ ਜਾਵੇ। ਤੁਹਾਨੂੰ ਸਾਡੇ ਹੈੱਡ ਆਫਿਸ ਵਿੱਚੋਂ ਉਸੇ ਵੇਲੇ WhatsApp ਆ ਜਾਏਗਾ, ਉਹ ਫਾਰਮ ਆ ਜਾਏਗਾ। ਤੁਸੀਂ ਫਾਰਮੈਲਿਟੀਜ਼ ਪੂਰੀ ਕਰਕੇ ਆਉਣ ਦੀ ਲੋੜ ਨਹੀਂ ਹੈ ਕਿਤੇ ਵੀ ਪਟਿਆਲੇ, ਉਹ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੂੰ ਦੇ ਦਿਓ, ਨਹੀਂ ਤਾਂ ਸਿੱਧੇ ਤੁਸੀਂ ਉੱਥੇ ਪਟਿਆਲਾ ਭੇਜ ਸਕਦੇ ਹੋ ਤੇ ਉੱਥੇ ਵੀ ਉਨਾ ਹੀ ਜਿਹੜਾ ਅਸੀਂ ਅਮਲ ਕਰਾਂਗੇ।
ਰਾਈਟ ਰਾਈਟ।